ਤੇ ਇੱਕ ਹੁੰਦੀ ਫਸਲ ਤੇ ਆਸ, ਤੇ ਫਸਲ ਤੇ ਜਿਹੜੀ ਆਏ ਸਾਲ ਹੀ ਮਰ ਜਾਂਦੀ ਹੈ। ਠੀਕ ਹੈ ਜੀ। ਇੱਕ ਇਹੋ ਹੀ ਆਸ ਹੁੰਦੀ ਹੈ ਵੀ ਇੱਥੋਂ ਪੈਸੇ ਲੈ ਕੇ ਤੇ ਘਰ ਬਾਹਰ ਕਦੇ ਬਣਾ ਬਣ ਜਾਊਗਾ ਜਾਂ ਕੁਝ ਹੋਰ ਕੰਮ ਕਰਾਂਗੇ, ਤੇ ਸਾਡੇ ਕੋਈ ਇਦਾਂ ਦੀ ਕੋਈ ਹੈ ਹੀ ਨਹੀਂ, ਹੱਥ ਹੀ ਨਹੀਂ ਕੋਈ ਪਿਆੜਦਾ ਕਿ।
ਤੇ ਪਾਣੀ ਆ ਜਾਂਦਾ, ਸਾਡਾ ਕੋਈ ਕਮਾਈ ਵਾਲਾ ਹੈ ਨਹੀਂ। ਦੋ ਸਾਡੇ ਅੱਗੇ ਬੱਚੇ ਇਸ ਤਰ੍ਹਾਂ ਪੂਰੇ ਹੋ ਗਏ ਆ। ਆਹ ਦੋ ਬੱਚੇ ਆ ਤੇ ਇਹੋ ਹੀ ਆ ਹੁਣ ਇਸ ਤਰ੍ਹਾਂ ਮੱਠੇ ਸੇ ਠੇਕੇ ਤੇ ਪੈਲੀ ਵਾਹੀ ਦੀ ਹੈ ਤੇ ਕੋਈ ਬਚਦਾ ਬੁਚਦਾ ਹੈ ਨਹੀਂ।
ਆਪਣੇ ਪਰਿਵਾਰ ਖਲੋਤਾ, ਬਹੁਤ ਹੀ ਗਰੀਬ ਆ ਤੇ ਇਹਨਾਂ ਦੇ ਘਰ ਦੀਆਂ ਜਿਹੜੇ ਛੱਤਾਂ ਪੂਰੀਆਂ ਡਿੱਗਣ ਨੂੰ ਤਿਆਰ ਹੋਈਆਂ ਪਈਆਂ ਪਾਣੀ ਦੇ ਕਾਰਨ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਦਾਨੀ ਸੱਜਣਾ ਨੂੰ ਤੇ ਐਨ ਆਰ I ਵੀਰਾਂ ਨੂੰ ਕਿ
ਛੱਤਾਂ ਬਹੁਤ ਬਾਲੇ ਵਾਲੀਆਂ ਛੱਤਾਂ ਵਾ, ਹੁਣ ਤੁਹਾਨੂੰ ਪਤਾ ਵੀ ਅਸੀਂ ਕਿਹੜਾ ਹੋਵੇ ਕੋਈ ਕੋਲ ਤਾਂ ਕੋਈ ਬਣਾ ਲੇ। ਹੁਣ ਅਸੀਂ ਤਾਂ ਕਾਹੇ ਜੋਗੇ ਹੈ ਨਹੀਂ ਅਜੇ ਨਾ। ਹਾਂਜੀ।
ਇੱਥੇ ਕੋਈ ਆਇਆ ਤੁਹਾਡੀ ਕੋਈ ਮਦਦ ਕਰਨ ਕੋਈ?
ਨਹੀਂ, ਸਾਡੀ ਨਹੀਂ ਮਦਦ ਕਰਨਾ ਹੈ।
ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇਹੋ ਕਹਿੰਦੇ ਆ ਵੀ ਸਾਨੂੰ ਚਲੋ ਸਾਡਾ ਕੋਈ ਹੱਥ ਵਟਾ ਦੇ, ਸਾਡੇ ਕੋਠੇ ਬਣ ਜਾਣ ਤਾਂ ਚਲੋ ਅਸੀਂ ਸੌਖੇ ਹੋ ਜਾਈਏ। ਹਾਂਜੀ।
ਠੀਕ ਹੈ।
ਸੂਬੇ ਭਰ ਵਿੱਚ ਆਏ ਹੜ੍ਹਾਂ ਨੇ ਜਿੱਥੇ ਮਚੀ ਤਬਾਹੀ ਕਾਰਨ ਅਨੇਕਾਂ ਪਰਿਵਾਰ ਪ੍ਰਭਾਵਿਤ ਹੋਏ ਹਨ, ਉਹਨਾਂ ਵਿੱਚੋਂ ਇੱਕ ਪਰਿਵਾਰ ਪਿੰਡ ਮੰਡ ਰਾਏਪੁਰ ਅਰਾਈਆਂ ਦਾ ਵੀ ਹੈ। ਇਹ ਪਰਿਵਾਰ ਹੈ ਜਿੱਥੇ ਦਰਿਆ ਤੇ ਬਰਸਾਤ 'ਚ ਘਿਰਨ ਕਾਰਨ ਇਹਨਾਂ ਦੀਆਂ ਫਸਲਾਂ ਤਾਂ ਬਰਬਾਦ ਹੋਈਆਂ ਹੀ ਹਨ, ਉੱਥੇ ਮਕਾਨ ਵੀ ਆਪਣੀ ਅੰਤਿਮ ਸਾਹਾਂ ਤੇ ਹਨ ਤੇ ਕਿਸੇ ਵੇਲੇ ਵੀ ਡਿੱਗ ਸਕਦੇ ਹਨ। ਪਰਿਵਾਰ ਨੇ ਦੱਸਿਆ ਹੈ ਕਿ ਹੁਣ ਦੀ ਫਸਲ ਤਾਂ ਤਬਾਹ ਹੋਈ ਹੀ ਹੈ, ਪਾਣੀ ਅਜੇ ਤੱਕ ਖੜਾ ਹੋਣ ਕਾਰਨ ਕਣਕ ਦੀ ਫਸਲ ਤੋਂ ਵੀ ਉਮੀਦ ਟੁੱਟ ਗਈ ਹੈ। ਉਹਨਾਂ ਪ੍ਰਵਾਸੀ ਭਾਰਤੀਆਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਜਾਂ ਤਾਂ ਜੋ ਮਕਾਨ ਨੂੰ ਦੁਬਾਰਾ ਢਾਹ ਕੇ ਬਣਾਇਆ ਜਾ ਸਕੇ।
ਕਹਿਣਾ ਚਾਹੁੰਦੇ ਆ ਵੀ ਸਾਡੀ ਕੋਈ ਮਦਦ ਕਰਦੇ, ਸਾਡਾ ਕੋਈ ਘਰ ਬਾਹਰ ਬਣ ਜੇ। ਤੇ ਇੱਕ ਹੁੰਦੀ ਫਸਲ ਤੇ ਆਸ, ਤੇ ਫਸਲ ਤੇ ਜਿਹੜੀ ਆਏ ਸਾਲ ਹੀ ਮਰ ਜਾਂਦੀ ਹੈ। ਠੀਕ ਹੈ ਜੀ। ਇੱਕ ਇਹੋ ਹੀ ਆਸ ਹੁੰਦੀ ਹੈ ਵੀ ਇੱਥੋਂ ਪੈਸੇ ਲੈ ਕੇ ਤੇ ਘਰ ਬਾਹਰ ਕਦੇ ਬਣਾ ਬਣ ਜਾਊਗਾ ਜਾਂ ਕੁਝ ਹੋਰ ਕੰਮ ਕਰਾਂਗੇ, ਤੇ ਸਾਡੇ ਕੋਈ ਇਦਾਂ ਦੀ ਕੋਈ ਹੈ ਹੀ ਨਹੀਂ, ਹੱਥ ਹੀ ਨਹੀਂ ਕੋਈ ਪਿਆੜਦਾ ਕਿਤੇ ਵੀ। ਤੇ ਅਸੀਂ ਇਹੋ ਗੱਲ ਕਹਿੰਦੇ ਆ ਵੀ ਸਾਡੀ ਕੋਈ ਵੀਰ ਭਰਾ ਕੋਈ ਸਾਡੀ ਬਾਂਹ ਫੜ ਲਏ ਤੇ ਸਾਡਾ ਕੋਈ ਘਰ ਬਾਹਰ ਬਣਾ ਦੇ। ਹਾਂਜੀ।
ਕੀ ਹਾਲਾਤ ਨੇ ਹੁਣ ਕਮਰਿਆਂ ਦੇ?
ਹਾਲਾਤ ਜੀ ਆਹ ਵੇਖ ਹੀ ਲਏ ਤੁਸੀਂ, ਬਹੁਤ ਮਾੜੇ ਆ। ਬਾਲੇ ਜਿਹੜੇ ਬਾਲੇ ਗਲ ਚੁੱਕੇ ਆ, ਛੱਤਾਂ ਬਿਲਕੁਲ ਖਤਮ ਹੋ ਗਈਆਂ, ਤੇ ਅਸੀਂ ਤੇ ਡਰਦੇ ਡਰਦੇ ਅੰਦਰ ਵੜਦੇ ਆ ਵੀ ਚਲੋ ਕਿਤੇ ਉੱਤੋਂ ਡਿੱਗ ਨਾ ਪਵੇ ਕਿਤੇ। ਹਾਂਜੀ।
ਕੀ ਕਹਿਣਾ ਚਾਹੁੰਦੇ?
ਅਸੀਂ ਤੇ ਇਹੋ ਕਹਿਣਾ ਚਾਹੁੰਦੇ ਆ ਵੀ ਵੇਖ ਲਓ, ਅਜੇ ਤੱਕ ਪਾਣੀ ਜਿਹੜਾ ਵਾ, ਅਸੀਂ ਤੇ ਆਖਿਆ ਚਲੋ ਲੱਥ ਗਿਆ ਲੱਥ ਗਿਆ, ਪਾਣੀ ਅਜੇ ਤੱਕ ਘਰ ਦੇ ਕੋਲ ਵਾ, ਵਗਣ ਡਿਆ ਪੂਰਾ। ਤੇ ਅਸੀਂ ਆਨੇ ਆ ਵੀ ਪਾਣੀ ਦਾ ਅਜੇ ਵੀ ਸਾਨੂੰ ਖਤਰਾ ਦਿਖਦਾ ਵਾ, ਅਜੇ ਵੀ ਪੂਰਾ ਵੀ ਦੱਸਦੇ ਆ ਪਾਣੀ ਦਾ ਖਤਰਾ। ਤੇ ਅਸੀਂ ਇਹੋ ਚਾਹੁੰਦੇ ਆ ਵੀ ਸਾਡਾ ਕੋਈ ਨਾ ਕੋਈ ਵੀਰ ਭਰਾ ਜੇ ਕੋਈ ਹੈਗਾ ਤੇ ਸਾਨੂੰ ਮੱਤ ਪਹੁੰਚਾਵੇ ਤੇ ਸਾਡੀ ਕੋਈ ਮਦਦ ਕੀਤੀ ਜਾਵੇ, ਬਸ ਹੋਰ ਕੁਝ ਨਹੀਂ ਚਾਹੁੰਦੇ।
ਠੀਕ ਹੈ।
ਹਾਂਜੀ।
ਇਹੋ ਕਹਿਣਾ ਚਾਹੁੰਦੇ ਆ ਵੀ ਆਏ ਸਾਲ ਤਾਂ ਪਾਣੀ ਆ ਜਾਂਦਾ, ਸਾਡਾ ਕੋਈ ਕਮਾਈ ਵਾਲਾ ਹੈ ਨਹੀਂ।
ਦੋ ਸਾਡੇ ਅੱਗੇ ਬੱਚੇ ਇਸ ਤਰ੍ਹਾਂ ਪੂਰੇ ਹੋ ਗਏ ਆ। ਆਹ ਦੋ ਬੱਚੇ ਆ ਤੇ ਇਹੋ ਹੀ ਆ ਹੁਣ ਇਸ ਤਰ੍ਹਾਂ ਮੱਠੇ ਸੇ ਠੇਕੇ 'ਤੇ ਪੈਲੀ ਵਾਹੀ ਦੀ ਹੈ ਤੇ ਕੋਈ ਬਚਦਾ ਬੁਚਦਾ ਹੈ ਨਹੀਂ।
ਦੋ ਮਰ ਗਏ। ਹੂੰ ਹੂੰ।
ਆਹ।
ਤੇ ਪਾਣੀ ਘਰ ਤੱਕ ਆ ਗਿਆ ਸੀ?
ਪਾਣੀ ਘਰ ਤੱਕ ਆਇਆ, ਗੋਡੇ ਗੋਡੇ ਪਾਣੀ ਸੀ ਤੇ ਜਦੋਂ ਅਸੀਂ ਨਿਕਲੇ।
ਹੂੰ ਹੂੰ।
ਗੁਰਦੁਆਰਾ ਸਾਹਿਬ ਵੀ ਅਸੀਂ ਗਏ ਹਾਂ।
ਠੀਕ ਹੈ।
ਉੱਥੇ ਰਹੇ ਦਸ ਪੰਦਰਾਂ ਦਿਨ।
ਛੱਤਾਂ ਵੀ ਮਾੜੀਆਂ ਬਹੁਤ ਕਮਰਿਆਂ।
ਛੱਤਾਂ ਬਹੁਤ ਬਾਲਿਆਂ ਵਾਲੀਆਂ ਛੱਤਾਂ ਵਾ, ਤਾਂ ਹੁਣ ਤੁਹਾਨੂੰ ਪਤਾ ਵੀ ਅਸੀਂ ਕਿਹੜਾ ਹੋਵੇ ਕੋਈ ਕੋਲ ਤਾਂ ਕੋਈ ਬਣਾ ਲੇ।
ਹੂੰ
ਤੇ ਹੁਣ ਅਸੀਂ ਤਾਂ ਕਾਹੇ ਜੋਗੇ ਹੈ ਨਹੀਂ ਅਜੇ ਨਾ।
ਹੂੰ।
ਹਾਂਜੀ।
ਇੱਥੇ ਕੋਈ ਆਇਆ ਤੁਹਾਡੀ ਕੋਈ ਮਦਦ ਕਰਨ ਕੋਈ?
ਨਹੀਂ, ਸਾਡੀ ਨਹੀਂ ਮਦਦ ਕਰਨ ਆਇਆ।
ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇਹੋ ਕਹਿੰਦੇ ਹਾਂ ਵੀ ਸਾਨੂੰ ਚਲੋ ਸਾਡਾ ਕੋਈ ਹੱਥ ਵਟਾ ਦੇ, ਸਾਡੇ ਕੋਠੇ ਬਣ ਜਾਣ ਤਾਂ ਚਲੋ ਅਸੀਂ ਸੌਖੇ ਹੋ ਜਾਈਏ।
ਹੂੰ।
ਹਾਂਜੀ।
ਠੀਕ।
ਠੀਕ ਆ, ਪਿੰਡ ਰਾਪਰ ਰਾਈਆ ਮੰਡ ਦੇ ਵਿੱਚ ਅਸੀਂ ਰਹਿੰਦੇ ਪਏ ਆ ਤੇ ਜਿਹੜਾ ਇਹ ਨਾਲ ਆਪਣੇ ਪਰਿਵਾਰ ਖਲੋਤਾ ਬਹੁਤ ਹੀ ਗਰੀਬ ਆ ਤੇ ਇਹਨਾਂ ਦੇ ਘਰ ਦੀਆਂ ਜਿਹੜੇ ਛੱਤਾਂ ਪੂਰੀਆਂ ਡਿੱਗਣ ਨੂੰ ਤਿਆਰ ਹੋਈਆਂ ਪਈਆਂ ਪਾਣੀ ਦੇ ਕਾਰਨ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਦਾਨੀ ਸੱਜਣਾ ਨੂੰ ਤੇ ਐਨ ਆਰ I ਵੀਰਾਂ ਨੂੰ ਕਿ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਇਹਨਾਂ ਦਾ ਵੀ ਘਰ ਬਣ ਸਕੇ। ਹਾਂਜੀ, ਪਾਣੀ ਦਾ ਹਰ ਸਾਲ ਹੀ ਆ ਜਾਂਦਾ। ਹੁਣ ਇਹਨਾਂ ਦੀ ਤੁਸੀਂ ਵੇਖ ਹੀ ਲਈ ਹਾਲਤ ਬਹੁਤ ਹੀ ਖਰਾਬ ਹੋ ਚੁੱਕੀ ਹੈ ਜੀ। ਹਾਂਜੀ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ।
ਕੋਈ ਸਰਕਾਰੀ ਨੁਮਾਇੰਦਾ ਆਇਆ ਇੱਥੇ ਅਜੇ ਕੋਈ?
ਨਹੀਂ ਜੀ, ਨਹੀਂ, ਕੋਈ ਨਹੀਂ ਆਇਆ ਜੀ ਅਜੇ ਤੱਕ। ਹਾਂਜੀ।
ਇਹ ਤੇ ਮਕਾਨਾਂ ਦੇ ਤੇ ਤੇਈ ਦੇ ਵਿੱਚ ਵੀ ਆ ਗਿਆ ਸੀ ਤੇ ਉਦੋਂ ਹੀ ਇਹਦੀ ਆੜ੍ਹਤੀਆਂ ਕੋਲ ਪੈਸੇ ਫੜ ਕੇ ਠੇਕੇ ਤੇ ਪੈਲੀ ਵਾਹੀ ਦੀ ਆ, ਤੇ ਹੁਣ ਫਿਰ ਆੜ੍ਹਤੀਆਂ ਕੋਲ ਪੈਸੇ ਲੈ ਕੇ ਤੇ ਪੈਲੀ ਵਾਹੀ ਆ, ਤੇ ਹੁਣ ਕੋਈ ਆਸ ਨਹੀਂ। ਤੇ ਕੋਠਿਆਂ ਮਕਾਨਾਂ ਨੂੰ ਵੀ ਤੇੜਾਂ ਆ ਗਈਆਂ ਤੇ ਆ ਛੱਤਾਂ ਵੀ ਵੇਖੋ ਡਿੱਗੀਆਂ।
ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਕੋਈ ਪ੍ਰਸ਼ਾਸਨ ਵਾਲਾ ਕੋਈ ਸੇਵਾ ਸਾਡੀ ਕਰ ਸਕੇ ਤੇ ਮਾੜਾ ਮੋਟਾ ਕਰ ਲਈਏ ਕੋਈ ਜੁਗਾੜ।